ਤੇ ਇਮੀਗ੍ਰੇਸ਼ਨ ਵਾਲੀ ਜਿਹੜੀ ਸੀਰਨੀ ਵੰਡੀ ਜਾਂਦੀ ਸੀ, ਉਹ ਰੋਕਣ ਲੱਗਿਆ। ਕਹਿੰਦੇ ਹੁਣ ਜਿਹੜਾ ਆਇਆ ਤੇ ਇਮੀਗ੍ਰੇਸ਼ਨ ਹੋਈ, ਕਹਿੰਦੇ ਉਹ ਕੰਮ ਨਹੀਂ ਚੱਲਣਾ, ਠੀਕ ਹੈ ਨਾ। ਇਹਦੇ ਉੱਤੇ ਖਾਸਾ ਰੋਕ ਲੱਗਣਾ। ਪਹਿਲਾਂ ਤਾਂ ਆਉਣ ਤੇ ਰੋਕ ਲੱਗ ਜਾਣੀ, ਫਿਰ ਜੇ ਤੁਸੀਂ ਆ ਗਏ ਤਾਂ ਤੁਹਾਨੂੰ ਸਹੀ ਕੰਮ ਨਹੀਂ ਮਿਲਣਾ, ਤੇ ਜੇ ਸਹੀ ਕੰਮ ਮਿਲ ਗਿਆ ਤਾਂ ਉਹਦੇ ਬਾਅਦ ਵੀ ਗਰੰਟੀ ਨਹੀਂ ਕਿ ਤੁਸੀਂ ਇੱਥੋਂ ਪੱਕੇ ਹੋ ਜਾਓਗੇ। ਸੋ ਪੜ੍ਹਨ ਤੋਂ ਬਾਅਦ ਵਾਪਸ ਭੇਜਣ ਦੀ ਖੁਆਇਸ਼, ਜਿਹਦੇ ਵਿੱਚ 70,000 ਵਿਦਿਆਰਥੀ ਵਿਦੇਸ਼ੀ ਹੈ ਜਿਹੜਾ ਇੱਥੋਂ ਡਿਪੋਰਟ ਹੋ ਸਕਦਾ CANADA ਤੋਂ। ਸੋ ਇਹ ਸਾਰੀ ਪ੍ਰਕਿਰਿਆ ਦੇ ਵਿਚਾਲੇ ਕਹਿੰਦੇ ਜੀ ਦੇਸ਼ ਦੇ ਵਿੱਚ ਵਰਕ ਪਰਮਿਟ ਵਾਸਤੇ ਲੇਬਰ ਮਾਰਕੀਟ ਜਿਹੜੀ ਹੈ, ਹੈ ਨਾ, ਉਹ LMIA ਹੈ ਜਿਹੜਾ, ਉਹਦੇ ਉੱਤੇ ਵੀ ਕਹਿੰਦੇ ਸਰਕਾਰ ਸਖਤੀ ਕਰਨ ਜਾ ਰਹੀ ਹੈ ਕਿ ਸਸਤੀ ਲੇਬਰ ਬਾਹਰੋਂ ਮੰਗਾਉਣ ਦੇ ਹਵਾਲੇ ਨਾਲ ਇੱਥੋਂ ਦੇ ਮਾਹਿਰਾਂ ਨੂੰ ਕਹਿੰਦੇ ਦਰਕਨਾਰ ਕਰ ਦਿੱਤਾ ਜਾਂਦਾ। ਇਸ ਲਈ LMIA ਉੱਤੇ ਵੀ CANADA ਸਰਕਾਰ ਨੂੰ ਸਖਤ ਹੋਣ ਜਾ ਰਹੀ ਹੈ। ਉਸ ਨੂੰ ਵੀ ਇੰਨੀ ਆਸਾਨੀ ਨਾਲ ਨਹੀਂ ਤੁਸੀਂ ਮਤਲਬ ਇਹ ਕਰ ਸਕੋਗੇ ਕਿ ਤੁਸੀਂ ਉਹਦੇ ਸਹਾਰੇ ਆ ਜਾਓ। ਇਹੀ ਨਹੀਂ ਕਹਿੰਦੇ ਜੀ, Trudeau ਸਰਕਾਰ ਕਹਿੰਦੀ ਅਸੀਂ ਇਮੀਗ੍ਰੇਸ਼ਨ ਨੀਤੀ ਨੂੰ, ਸੰਪੂਰਨ ਨੀਤੀ ਨੂੰ ਦੁਬਾਰਾ ਸੋਧ ਰਹੇ ਹਾਂ, ਨਵੇਂ ਸਿਰੋਂ ਸੁਧਾਰ ਰਹੇ ਹਾਂ। ਸੋ ਇਸ ਲਈ ਉਹ ਦਵੱਲੇ ਹੱਥ ਰੱਖ ਕੇ ਚੱਲਣਾ ਚਾਹੁੰਦੀ ਹੈ। ਉਹ ਥੋੜ੍ਹਾ ਜਿਹਾ ਇਸ ਹਵਾਲੇ ਨਾਲ ਆਉਂਦੀ ਪੈਸੇ ਤੇ ਵੀ ਨਜ਼ਰ ਰੱਖਣਾ ਚਾਹੁੰਦੀ ਹੈ, ਆਰਥਿਕ ਹੁਲਾਰੇ ਤੇ ਵੀ ਨਜ਼ਰ ਰੱਖਣਾ ਚਾਹੁੰਦੀ ਹੈ, ਕਾਲਜਾਂ ਨੂੰ, ਯੂਨੀਵਰਸਿਟੀਆਂ ਨੂੰ ਜਿਹੜੀ ਦਿੱਕਤ ਆ ਰਹੀ ਹੈ ਉਹਨੂੰ ਵੀ ਸੈਟਲ ਕਰਨਾ ਚਾਹੁੰਦੀ ਹੈ, ਪਰ ਆਪਣੇ ਨਾਗਰਿਕਾਂ ਨੂੰ ਹੁਣ ਨਾਰਾਜ਼ ਨਹੀਂ ਕਰਨਾ ਚਾਹੁੰਦੀ Trudeau ਸਰਕਾਰ। ਉਹਨਾਂ ਦੀ ਨਾਰਾਜ਼ਗੀ ਦੂਰ ਕਰਨ ਦੇ ਲਈ ਕਹਿੰਦੇ ਉਹਦੇ ਕੋਲ ਇਹੀ ਹੀਲਾ ਵਸੀਲਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਹੁਣ ਜਿਹੜੇ ਸਟੱਡੀ ਵੀਜ਼ਿਆਂ ਤੇ ਆਏ ਨੇ ਜਾਂ ਵਰਕ ਪਰਮਿਟ ਤੇ ਆਏ ਨੇ, ਉਹਨਾਂ ਨਾਲੋਂ ਪਹਿਲਾਂ ਸਥਾਨਕ ਲੋਕਾਂ ਨੂੰ ਰੁਜ਼ਗਾਰ ਦੇ ਮੌਕੇ ਉਪਲਬਧ ਕਰਾ ਦਈਏ ਤਾਂ ਕਿ ਉਹਨਾਂ ਲੋਕਾਂ 'ਚ ਸਾਡੇ 'ਚ ਵਿਸ਼ਵਾਸ ਬਣ ਜਾਵੇ। ਕਹਿੰਦੇ ਜੀ ਇਹ ਜਿਹੜੀ ਰਿਪੋਰਟ ਆ ਰਹੀ ਆ ਕਿ 2024 ਦੇ ਬੀਤੇ ਕੁਝ ਮਹੀਨਿਆਂ ਦੌਰਾਨ ਹੀ, ਹੈ ਨਾ, ਸ਼ਰਨ ਮੰਗਣ ਵਾਲਿਆਂ ਤੇ ਭਾਰਤੀ ਨਾਗਰਿਕਾਂ 'ਚ ਵੱਡੇ ਪੱਧਰ ਤੇ ਪੰਜਾਬੀ ਦੀ ਗਿਣਤੀ ਵਿੱਚ ਬੀਤੇ ਸਾਲਾਂ ਦੇ ਮੁਕਾਬਲੇ 500% ਦੀ ਵਾਧਾ ਹੋਇਆ। ਮਤਲਬ 2024 ਦੇ ਕੁਝ ਮਹੀਨਿਆਂ 'ਚ ਬੀਤੇ ਵਰ੍ਹਿਆਂ ਦੇ ਮੁਕਾਬਲੇ ਸ਼ਰਨ ਮੰਗਣ ਵਾਲਿਆਂ 'ਚ 500% ਇਜ਼ਾਫਾ ਹੋਇਆ, ਜਿਸ 'ਚ ਪੰਜਾਬੀ ਵੱਡੀ ਗਿਣਤੀ 'ਚ ਨੇ। ਇਹੀ ਨਹੀਂ, ਇਹ ਤੋਂ ਇਲਾਵਾ ਬੰਗਲਾਦੇਸ਼ ਦੇ ਸ਼ਰਨਾਰਥੀਆਂ ਦੀ ਗਿਣਤੀ 'ਚ 12% ਦੀ ਵਾਧਾ ਹੋਇਆ ਸ਼ਰਨ ਮੰਗਣ ਵਾਲਿਆਂ 'ਚ। ਜੇਕਰ ਹੁਣ ਇਸ ਹਵਾਲੇ ਨਾਲ ਸਮਝਣਾ ਹੋਵੇ, CANADA ਸਰਕਾਰ ਵੱਲੋਂ 2023 ਦੇ ਵਿੱਚ ਕਹਿੰਦੇ ਜੀ 1,83,000 ਤੋਂ ਵੱਧ, 18 ਲੱਖ ਤੋਂ ਵੱਧ, 18,38,000 ਤੋਂ ਵੱਧ ਵਰਕ ਪਰਮਿਟ ਜਾਰੀ ਕੀਤੇ ਗਏ ਸਨ। ਇਹ ਨੰਬਰ ਪਿਛਲੇ 4 ਸਾਲਾਂ ਦੌਰਾਨ ਲਗਭਗ ਦੁੱਗਣਾ ਹੋ ਗਿਆ ਹੈ ਨਾ। Trudeau ਨੇ ਆਖਿਆ ਕਿ ਇਸ ਨੀਤੀ ਨੂੰ ਬਦਲਿਆ ਜਾਵੇਗਾ। 25-26 ਸਤੰਬਰ 2024 ਤੋਂ ਕੈਨੇਡੀਅਨ ਕਾਰੋਬਾਰ ਵਿੱਚ 10% ਤੋਂ ਵੱਧ ਵਿਦੇਸ਼ੀ ਕਾਮੇ ਨਹੀਂ ਰੱਖੇ ਜਾ ਸਕਣਗੇ। 25-26 ਸਤੰਬਰ 2024 ਤੋਂ ਬਾਅਦ ਕੈਨੇਡੀਅਨ ਕਾਰੋਬਾਰ ਦੇ ਵਿੱਚ 10% ਤੋਂ ਵੱਧ ਵਿਦੇਸ਼ੀ ਕਾਮੇ ਨਹੀਂ ਰੱਖੇ ਜਾ ਸਕਣਗੇ। ਮਤਲਬ ਜਿੱਥੇ 100 ਬੰਦਿਆਂ ਦੀ ਲੋੜ ਹੈ, ਉੱਥੇ 90 ਸਥਾਨਕ ਹੋਣਗੇ, 10 ਵਿਦੇਸ਼ੀ ਕਾਮੇ ਹੀ ਹੋ ਸਕਦੇ ਨੇ, ਇਹ ਤੋਂ ਵੱਧ ਨਹੀਂ।
ਹੁਣ 90ਆਂ ਦੇ ਵਿੱਚ ਉੱਥੇ ਦੇ ਜਿਹੜੇ PR ਨੇ, ਉਹਨਾਂ ਨੂੰ ਕੋਈ ਦਿੱਕਤ ਨਹੀਂ। ਦਿੱਕਤ ਆਉਣੀ ਹੈ ਜਿਹੜੇ ਕੱਚੇ ਨੇ, ਵਰਕ ਪਰਮਿਟ ਤੇ ਨੇ, ਸਟੱਡੀ ਵੀਜ਼ੇ ਤੇ ਨੇ, ਉਹਨਾਂ ਨੂੰ। ਉਹ 10% ਚ ਆਉਣਗੇ। ਸੋ ਇਸ ਪਹਿਲੂ ਨੇ ਹੁਣ ਕਾਟ ਮਾਰਨੀ ਆ, ਜਿਹਦਾ ਅਸਰ ਸਿੱਧਾ ਵਿਦੇਸ਼ੀ ਵਿਦਿਆਰਥੀਆਂ ਤੇ, ਵਿਦੇਸ਼ੀ ਉਹਨਾਂ ਨਾਗਰਿਕਾਂ ਦੇ ਜਿਹੜੇ ਉੱਥੇ ਵਰਕ ਪਰਮਿਟ ਤੇ ਗਏ ਨੇ, ਸਟੱਡੀ ਵੀਜ਼ੇ ਤੇ ਗਏ ਨੇ। ਤੇ ਜਦੋਂ ਵਿਦੇਸ਼ੀਆਂ ਤੇ ਅਸਰ ਪੈਣਾ, ਸਭ ਤੋਂ ਵੱਧ ਅਸਰ ਭਾਰਤ ਤੇ ਪੈਣਾ ਤੇ ਭਾਰਤ ਦਾ ਅਸਰ ਮਤਲਬ ਪੰਜਾਬ ਤੇ ਪੈਣਾ। 26 ਸਤੰਬਰ 2024 ਤੋਂ ਬਾਅਦ ਕੈਨੇਡੀਅਨ ਕਾਰੋਬਾਰ ਦੇ ਵਿੱਚ 10% ਤੋਂ ਵੱਧ ਵਿਦੇਸ਼ੀ ਕਾਮੇ ਕੰਮ ਨਹੀਂ ਕਰ ਸਕਣਗੇ, ਵਿਦੇਸ਼ੀ ਕਾਮੇ ਨਹੀਂ ਰੱਖੇ ਜਾ ਸਕਣਗੇ। ਇਹ ਵੱਡੀ ਗੱਲ ਹੈ। ਹੁਣ ਨਾ ਤਾਂ ਇਮੀਗ੍ਰੇਸ਼ਨ ਦੀ ਸੀਰਨੀ ਮਿਲਣੀ ਹੈ, ਨਾ PR ਦੀ ਸੀਰਨੀ ਮਿਲਣੀ ਆ, ਨਾ ਹੀ LMIA ਵਾਲੀ ਸੀਰਨੀ ਮਿਲਣੀ ਆ। ਸੋ ਹੁਣ CANADA ਜਾਣ ਤੋਂ ਪਹਿਲਾਂ ਸੋਚ ਕੇ ਜਾਇਓ। ਤੇ ਜਿਹੜੇ CANADA ਗਏ ਨੇ, ਉਹਨਾਂ ਦੀ ਦਿੱਕਤਾਂ ਵੱਧ ਗਈਆਂ ਨੇ। ਆਸਟ੍ਰੇਲੀਆ ਨੇ ਵੀ ਨਿਯਮ ਸਖਤ ਕਰਤੇ ਨੇ, ਬਾਕੀ ਮੁਲਕ ਵੀ ਹੁਣ ਸਖਤ ਹੁੰਦੇ ਜਾ ਰਹੇ ਨੇ। ਸੋ ਇਹਦਾ ਅਸਰ ਸਿੱਧਾ ਭਾਰਤ ਤੇ ਤੇ ਪੰਜਾਬ ਤੇ ਪੈਣਾ।